ਹਾਂਜੀ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਅੱਜ ਵਾਲੀ ਜਿਹੜੀ ਟ੍ਰਿਕ ਆ, ਅਸੀਂ ਬਹੁਤ ਵਧੀਆ ਲੈ ਕੇ ਆਏ ਹਾਂ ਆਪਣੀਆਂ ਭੈਣਾਂ ਵਾਸਤੇ, ਕਿਉਂਕਿ ਮੈਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰਦੀ ਸੀ ਤੇ ਮੇਰੀਆਂ ਭੈਣਾਂ ਦੇ ਨੀਚੇ ਕਮੈਂਟ ਆਉਂਦੇ ਸੀਗੇ ਕਿ ਤੁਸੀਂ ਸ਼ੀਸ਼ਾ ਸਾਫ਼ ਕਰਨਾ ਵੀ ਦੱਸੋ। ਤੇ ਅੱਜ ਭੈਣੋ ਮੈਂ ਤੁਹਾਡੀ ਉਹ ਵੀਡੀਓ ਲੈ ਕੇ ਆਈ ਹਾਂ ਸ਼ੀਸ਼ਾ ਸਾਫ਼ ਕਰਨ ਵਾਲੀ, ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਏਗੀ। ਤੇ ਬਹੁਤ ਸੌਖੀਆਂ ਸੌਖੀਆਂ ਟ੍ਰਿਕ ਨੇ ਭੈਣੋ, ਮੈਂ ਤਿੰਨ ਟ੍ਰਿਕ ਦੱਸੀਆਂ ਨੇ, ਤਿੰਨੋਂ ਹੀ ਬਹੁਤ ਯੂਜ਼ਫੁਲ ਨੇ ਤੇ ਬਹੁਤ ਜ਼ਿਆਦਾ ਕਾਮਯਾਬ ਨੇ ਟ੍ਰਿਕ, ਜਿਹੜੀਆਂ ਆਪਣੀਆਂ ਸ਼ੀਸ਼ਾ ਜਿਹੜਾ ਬਿਲਕੁਲ ਸਾਫ਼ ਕਰ ਦਿੰਦੀਆਂ ਨੇ ਤੇ ਸ਼ੀਸ਼ੇ ਦੇ ਉੱਪਰ ਜਿਹੜੇ ਛੋਟੇ ਛੋਟੇ ਦਾਗ ਲੱਗੇ ਹੁੰਦੇ ਸਾਰੇ ਖਤਮ ਹੋ ਜਾਂਦੇ ਨੇ। ਤੇ ਤੁਸੀਂ ਦੇਖਿਆ ਹੋਣਾ ਕਿ ਆਪਾਂ ਜਦੋਂ ਸ਼ੀਸ਼ਾ ਸਾਫ਼ ਕਰ ਲੈਂਦੇ ਹਾਂ ਤੇ 2-4 ਮਿੰਟ ਬਾਅਦ ਹੀ ਫੇਰ ਉਹ ਚਿੱਟਾ ਚਿੱਟਾ ਜਿਹਾ ਲੱਗਣ ਲੱਗ ਜਾਂਦਾ, ਜਿੱਦਾਂ ਸਕਰੈਚ ਜਿਹੇ ਘਰਾਲਾਂ ਜਿਹੀਆਂ ਵਗਣ ਲੱਗ ਜਾਂਦੀਆਂ। ਤੇ ਇਹ ਜਿਹੜੀਆਂ ਤਿੰਨੇ ਟ੍ਰਿਕ ਨੇ, ਇਹਨਾਂ ਤਿੰਨਾਂ ਟ੍ਰਿਕਾਂ ਦੇ ਵਿੱਚੋਂ ਤੁਸੀਂ ਕੋਈ ਇੱਕ ਵੀ ਕਰ ਸਕਦੇ ਹੋ, ਤੇ ਜੇ ਤੁਹਾਡਾ ਸ਼ੀਸ਼ਾ ਜ਼ਿਆਦਾ ਗੰਦਾ ਹੈ ਤੁਸੀਂ ਤਿੰਨੇ ਵੀ ਕਰ ਸਕਦੇ ਹੋ, ਕਿਉਂਕਿ ਇੱਕ ਸੈਕਿੰਡ ਦੇ ਵਿੱਚ ਹੀ ਹੋ ਜਾਂਦੀਆਂ ਨੇ, ਹੈਗਾ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਸੌਖੇ ਤਰੀਕੇ ਦੇ ਨਾਲ ਹੋ ਜਾਂਦੀਆਂ ਨੇ। ਤੇ ਇਹ ਟ੍ਰਿਕ ਕਿਹੜੀਆਂ ਨੇ, ਚਲੋ ਮੈਂ ਤੁਹਾਨੂੰ ਦੱਸਦੀ ਹਾਂ, ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਪਲੀਜ਼ ਰਿਕੁਐਸਟ ਹੈ ਵੀਡੀਓ ਨੂੰ ਸਾਰਾ ਦੇਖਿਓ, ਤੇ ਤਿੰਨੋਂ ਟ੍ਰਿਕ ਬਹੁਤ ਯੂਜ਼ਫੁਲ ਨੇ, ਤੁਸੀਂ ਤਿੰਨੋਂ ਦੇਖਣਾ। ਤੇ ਵੀਡੀਓ ਬਹੁਤ ਛੋਟੀ ਜਿਹੀ ਆ, ਕੋਈ ਜ਼ਿਆਦਾ ਲੰਬੀ ਆਪਾਂ ਵੀਡੀਓ ਨਹੀਂ ਬਣਾਈ ਜੀ। ਆਜੋ ਫਿਰ ਕਰਦੇ ਹਾਂ ਵੀਡੀਓ ਸਟਾਰਟ। ਕਿੰਨਾ ਜ਼ਿਆਦਾ ਸ਼ੀਸ਼ਾ ਜਿਹੜਾ ਸਾਡਾ ਖਰਾਬ ਆ, ਤੁਸੀਂ ਦੇਖ ਹੀ ਸਕਦੇ ਆ ਕਿੰਨੇ ਦਾਗ ਪਏ ਆ। ਤੇ ਇਹ ਨਾ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀਗੇ, ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਦੀ ਤੇ ਕਮੈਂਟ ਆਉਂਦੇ ਸੀਗੇ ਕਿ ਸ਼ੀਸ਼ਾ ਸਾਫ਼ ਕਰਨਾ ਵੀ ਦੱਸੋ, ਜਾਂ ਸ਼ੀਸ਼ੇ ਦੀ, ਹਾਂਜੀ, ਸ਼ੀਸ਼ੇ ਦੀ ਵਿੰਡੋ ਸਾਫ਼ ਕਰਨੀ ਦੱਸੋ, ਤੇ ਸ਼ੀਸ਼ੇ ਦੀ ਵਿੰਡੋ ਸਾਫ਼ ਕਰਨੀ ਦੱਸੋ। ਤੇ ਤੁਹਾਡੇ ਘਰ 'ਚ ਭੈਣੋ ਕਿਸੇ ਵੀ ਤਰ੍ਹਾਂ ਦਾ ਸ਼ੀਸ਼ਾ ਲੱਗਾ, ਚਾਹੇ ਉਹ ਗਰਿੱਲ ਲੱਗੀ ਹੁੰਦੀ ਉਹਦੇ ਵਿੱਚ ਸ਼ੀਸ਼ਾ ਐਡ ਹੁੰਦਾ, ਚਾਹੇ ਕਿਸੇ ਟੇਬਲ ਦਾ ਸ਼ੀਸ਼ਾ ਤੇ ਚਾਹੇ ਇਸ ਤਰ੍ਹਾਂ ਲੱਗਾ ਹੋਇਆ ਲੰਮਾ ਸ਼ੀਸ਼ਾ, ਕਿਸੇ ਵੀ ਤਰ੍ਹਾਂ ਦਾ ਜਿਹੜਾ ਸ਼ੀਸ਼ਾ ਆ, ਤੁਸੀਂ ਆਪਣੇ ਘਰ ਦੇ ਜਿੰਨੇ ਵੀ ਸ਼ੀਸ਼ੇ ਸਾਫ਼ ਕਰ ਸਕਦੇ ਜੀ ਇਸ ਟ੍ਰਿਕ ਨਾਲ। ਤੇ ਮੈਂ ਨਾ ਤੁਹਾਨੂੰ ਬਿਲਕੁਲ ਛੋਟੀਆਂ ਛੋਟੀਆਂ ਦੋ ਤਿੰਨ ਟ੍ਰਿਕ ਦੱਸ ਦਾਂਗੀ, ਕਿਉਂਕਿ ਆਪਾਂ ਜ਼ਿਆਦਾ ਲੰਮੀ ਵੀਡੀਓ ਨਹੀਂ ਕਰਾਂਗੀ। ਹਾਂਜੀ, ਤੇ ਜੀ ਮੈਂ ਲਵਾਂਗੀ ਬੇਕਿੰਗ ਪਾਊਡਰ, ਇਸ ਤਰ੍ਹਾਂ ਦੀ ਜਿਹੜੀ ਡੱਬੀ ਹੁੰਦੀ ਆ, ਤੇ ਬੇਕਿੰਗ ਪਾਊਡਰ ਲੈ ਲਾਂਗੀ। ਤੇ ਬੇਕਿੰਗ ਪਾਊਡਰ ਮੈਂ ਲਵਾਂਗੀ ਇੱਕ ਕੌਲੀ ਦੇ ਵਿੱਚ ਇੱਕ ਚਮਚ ਪਾ ਲਾਂਗੀ, ਠੀਕ ਹੈ ਜੀ। ਤੁਸੀਂ ਆਪਣੇ ਸ਼ੀਸ਼ਿਆਂ ਦੇ ਹਿਸਾਬ ਨਾਲ ਇਸ ਘੋਲ ਨੂੰ ਤਿਆਰ ਕਰ ਲੈਣਾ। ਤੇ ਇਹਦੇ ਵਿੱਚ ਮੈਂ ਹੋਰ ਕੁਛ ਨਹੀਂ ਪਾਵਾਂਗੀ, ਸਿਰਫ ਬੇਕਿੰਗ ਪਾਊਡਰ ਲੈ ਕੇ ਤੇ ਮੈਂ ਥੋੜ੍ਹਾ ਜਿਹਾ ਮਿਕਸ ਕਰਾਂਗੀ ਪਾਣੀ, ਠੀਕ ਹੈ ਜੀ। ਮਤਲਬ ਪਾਣੀ ਤੇ ਬੇਕਿੰਗ ਪਾਊਡਰ ਨੂੰ ਹੀ ਆਪਾਂ ਮਿਕਸ ਕਰਨਾ ਆ। ਸਭ ਤੋਂ ਪਹਿਲੀ ਟ੍ਰਿਕ ਇਹ ਵਾਲੀ ਆ, ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਕਿੱਦਾਂ ਆਪਾਂ ਲਗਾਉਣਾ ਆ ਸ਼ੀਸ਼ੇ ਦੇ ਉੱਪਰ, ਠੀਕ ਹੈ ਜੀ। ਤੇ ਹਾਂਜੀ ਜੀ, ਮੈਂ ਬਣਾ ਲਿਆ ਹੈ ਕੌਲੀ ਦੇ ਵਿੱਚ ਸਿਰਫ ਬੇਕਿੰਗ ਪਾਊਡਰ ਪਾ ਕੇ ਪਾਣੀ ਪਾਇਆ, ਇਵੇਂ ਦਾ ਪੇਸਟ ਬਣਾ ਕੇ। ਤੇ ਤੁਸੀਂ ਇਸ ਤਰ੍ਹਾਂ ਦੀ ਨਾ ਕੋਈ ਵੀ ਕੱਪੜੇ ਦੀ ਟਾਕੀ ਲੈ ਲੈਣੀ ਹੈ, ਠੀਕ ਹੈ ਜੀ। ਤੇ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਕਰਕੇ ਆ ਦੇਖੋ, ਠੀਕ ਹੈ। ਤੇ ਇਸ ਤਰ੍ਹਾਂ ਆਪਣੇ ਸ਼ੀਸ਼ੇ ਦੇ ਉੱਤੇ ਸਾਰੇ ਲਗਾ ਲੈਣਾ ਹੈ।
ਤੇ ਇਹ ਬਹੁਤ ਸੌਖੀ ਟ੍ਰਿਕ ਆ, ਤੇ ਮੈਂ ਤੁਹਾਨੂੰ ਦੋ ਤਿੰਨ ਟ੍ਰਿਕ ਦੱਸ ਦਾਂਗੀ, ਤੇ ਤੁਸੀਂ ਕਿਸੇ ਵੀ ਦੋ ਤਿੰਨ ਟ੍ਰਿਕ ਦੇ ਵਿੱਚੋਂ ਜਿਹੜੀ ਤੁਹਾਨੂੰ ਸੌਖੀ ਲੱਗੇ, ਤੁਸੀਂ ਕਰ ਲੈਣਾ ਆ ਸਾਫ਼। ਤੇ ਜੇ ਤੁਹਾਨੂੰ ਲੱਗੇ ਕਿ ਇੱਕ ਟ੍ਰਿਕ ਦੇ ਨਾਲ ਨਹੀਂ ਸਾਫ਼ ਹੋਇਆ, ਜ਼ਿਆਦਾ ਗੰਦਾ ਸ਼ੀਸ਼ਾ ਹਨਾ, ਤਾਂ ਤੁਸੀਂ ਦੋ ਤਿੰਨ ਟ੍ਰਿਕ ਇਕੱਠੀਆਂ ਵੀ ਕਰ ਸਕਦੇ ਹੋ। ਤੇ ਵੈਸੇ ਤੇ ਇਹ ਬੇਕਿੰਗ ਪਾਊਡਰ ਜਿਹੜਾ ਹੈਗਾ ਨਾ, ਇਹਦੇ ਨਾਲ ਦਾਗ ਲੱਗ ਜਾਂਦੇ। ਜਿੱਦਾਂ ਨਾ ਇਹਦੇ ਉੱਪਰ ਨੇਲ ਪੇਂਟ ਦੇ ਦਾਗ ਲੱਗੇ ਹੋਏ ਨੇ, ਮੇਰੇ ਬੱਚਿਆਂ ਨੇ ਲਗਾਏ ਹੋਏ ਨੇ। ਮੇਰੀ ਜਿਹੜੀ ਵੱਡੀ ਗੁੜੀਆ ਆ, ਉਹ ਕੀ ਕਰਦੀ ਆ, ਉਹ ਨੇਲ ਪੇਂਟ ਲਿਪਸਟਿਕ ਮੇਰੀ ਲੈ ਲੈਂਦੀ ਆ, ਸ਼ੀਸ਼ਿਆਂ ਦੇ ਉੱਤੇ ਲਗਾ ਦਿੰਦੀ ਆ। ਤੇ ਤੁਸੀਂ ਦੇਖਿਆ ਹੋਣਾ ਇੱਥੇ ਨੇਲ ਪੇਂਟ ਦੇ ਨਿਸ਼ਾਨ ਜਿਹੜੇ ਸੀਗੇ, ਤੇ ਉਹ ਨਾਲੋਂ ਨਾਲ ਖਤਮ ਹੋਈ ਜਾ ਰਹੇ ਆ। ਤੇ ਆਪਾਂ ਇਸ ਤਰ੍ਹਾਂ ਕਰਕੇ ਸਾਰੇ ਸ਼ੀਸ਼ੇ ਦੇ ਉੱਪਰ ਲਾਵਾਂਗੇ। ਤੇ ਕਾਫੀ ਦਿਨਾਂ ਦੇ ਨਾ ਇਹ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ, ਤੇ ਮੈਂ ਸੋਚਿਆ ਕਿ ਅੱਜ ਆਪਾਂ ਇਹ ਵਾਲੀ ਵੀਡੀਓ ਹੀ ਬਣਾ ਲੈਂਦੇ ਆ। ਠੀਕ ਹੈ ਜੀ। ਆਪਾਂ ਤੁਸੀਂ ਦੇਖਿਓ, ਇਹਦੇ ਨਾਲ ਸਾਰੇ ਜਿਹੜੇ ਦਾਗ ਆ ਸ਼ੀਸ਼ੇ ਦੇ, ਉਹ ਲੱਥ ਜਾਣੇ ਆ। ਤੇ ਕਾਫੀ ਸੌਖੀਆਂ ਸੌਖੀਆਂ ਟ੍ਰਿਕ ਨੇ ਸ਼ੀਸ਼ੇ ਨੂੰ ਸਾਫ਼ ਕਰਨ ਦੀਆਂ, ਪਰ ਇਹ ਆ ਕਿ ਸ਼ੀਸ਼ਾ ਸਾਫ਼ ਹੋ ਜਾਂਦਾ ਹੈ ਤੇ 5-7 ਮਿੰਟ ਬਾਅਦ ਜਿਹੜਾ ਸਾਡਾ ਸ਼ੀਸ਼ਾ ਹੈ, ਉਹ ਫੇਰ ਜਿੱਦਾਂ ਸਕ੍ਰੈਚ ਜਿਹੀ, ਘਰਾਲਾਂ ਜਿਹੀਆਂ ਵਗ ਜਾਂਦੀਆਂ, ਇਦਾਂ ਦਾ ਹੋ ਜਾਂਦਾ ਹਨਾ। ਤੇ ਇਹ ਟ੍ਰਿਕ ਦੇ ਨਾਲ ਇਵੇਂ ਨਹੀਂ ਹੋਏਗਾ, ਬਿਲਕੁਲ ਸਾਫ਼ ਹੋ ਜਾਏਗਾ। ਤੇ ਤੁਸੀਂ ਕਰਕੇ ਦੇਖਣਾ। ਤੇ ਮੈਂ ਛੋਟੀਆਂ ਛੋਟੀਆਂ ਦੋ ਟ੍ਰਿਕਾਂ ਹੋਰ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਆ, ਤੁਹਾਨੂੰ ਜਿਹੜੀ ਵਧੀਆ ਲੱਗੇ ਤੁਸੀਂ ਉਹੀ ਕਰ ਸਕਦੇ ਹੋ ਜੀ। ਤੇ ਪਲੀਜ਼ ਵੀਡੀਓ ਨੂੰ ਸਾਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਤੇ ਚੈਨਲ ਨੂੰ ਜਰੂਰ ਸਪੋਰਟ ਕਰਿਓ ਤੇ ਸੋਹਣਾ ਜਿਹਾ ਕਮੈਂਟ ਜਰੂਰ ਕਰਿਓ ਜੀ। ਹਾਂਜੀ, ਇਦਾਂ ਤੁਸੀਂ ਚੰਗੀ ਤਰ੍ਹਾਂ ਲਗਾ ਲੈਣਾ। ਤੇ ਇੱਕ ਚੀਜ਼, ਹਾਂਜੀ, ਤੇ ਮੈਂ ਲੈ ਲਿਆ ਕੱਪੜਾ ਇਸ ਤਰ੍ਹਾਂ ਦਾ। ਤੁਸੀਂ ਨਾ ਇੱਕ ਸੌਫਟ ਜਿਹਾ ਕੱਪੜਾ ਲੈ ਲੈਣਾ ਤੇ ਉਹਨੂੰ ਤੁਸੀਂ ਥੋੜਾ ਜਿਹਾ ਗਿੱਲਾ ਕਰ ਲੈਣਾ। ਗਿੱਲਾ ਕਰਨ ਤੋਂ ਬਾਅਦ ਇਹਦੀ ਇੱਕ ਸਾਈਡ ਹੀ ਮੈਂ ਗਿੱਲੀ ਕੀਤੀ ਬਸ, ਬਾਕੀ ਸਾਰਾ ਸੁੱਕਾ ਆ। ਠੀਕ ਹੈ ਜੀ। ਤੇ ਜੇ ਤੁਹਾਡੇ ਕੋਲ ਅਖਬਾਰ ਹੈਗੀ ਆ ਨਾ, ਤੁਸੀਂ ਅਖਬਾਰ ਦੀ ਬੋਲ ਬਣਾ ਕੇ ਤੇ ਉਹਦੇ ਨਾਲ ਵੀ ਕਰ ਸਕਦੇ ਹੋ। ਅਖਬਾਰ ਨਾਲ ਬਹੁਤ ਜ਼ਿਆਦਾ ਸ਼ੀਸ਼ਾ ਜਿਹੜਾ ਸਾਡਾ ਉਹ ਸਾਫ਼ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ, ਸਾਡਾ ਸ਼ੀਸ਼ਾ ਇੱਕਦਮ ਸਾਫ਼ ਹੋ ਗਿਆ। ਤੇ ਜੇ ਤੁਹਾਨੂੰ ਲੱਗੇ ਕਿ ਸ਼ੀਸ਼ਾ ਹਜੇ ਵੀ ਸਾਡਾ ਨਹੀਂ ਸਾਫ਼ ਹੋਇਆ, ਦਾਗ ਹੈਗੇ ਆ, ਤੇ ਤੁਹਾਨੂੰ ਮੈਂ ਇੱਕ ਟ੍ਰਿਕ ਹੋਰ ਦੱਸਦੀ ਆ, ਉਹ ਵੀ ਬਹੁਤ ਵਧੀਆ ਆ। ਦੇਖੋ ਜੀ, ਤੇ ਹੁਣ ਆਪਾਂ ਜਿਹੜਾ ਇਹਦਾ ਸੁੱਕਾ ਬੰਨਾ ਨਾ, ਅੱਧਾ ਹੀ ਆਪਾਂ ਗਿੱਲਾ ਕੀਤਾ ਸੀ, ਇਹ ਜਿਹੜਾ ਸੁੱਕਾ ਬੰਨਾ, ਤੇ ਆਪਾਂ ਹੁਣ ਸੁੱਕੇ ਬੰਨੇ ਨੂੰ ਵੀ ਇਸ ਤਰ੍ਹਾਂ ਸਾਫ਼ ਕਰ ਲਾਂਗੇ, ਜਾਂ ਤੁਸੀਂ ਹੋਰ ਕੋਈ ਵੀ ਸੁੱਕਾ ਕੱਪੜਾ ਨਾਲ ਰੱਖ ਸਕਦੇ ਹੋ। ਠੀਕ ਹੈ ਜੀ।
ਤੇ ਤੁਸੀਂ ਦੇਖਿਓ, ਸਾਡਾ ਸ਼ੀਸ਼ਾ ਇੱਕਦਮ ਸਾਫ਼ ਹੋ ਜਾਣਾ। ਤੇ ਜੇ ਤੁਹਾਡੇ ਵਿੰਡੋ ਆ ਸ਼ੀਸ਼ੇ ਵਾਲੀ, ਤਾਂ ਤੁਸੀਂ ਉਹਨੂੰ ਵੀ ਇਸ ਤਰ੍ਹਾਂ ਹੀ ਸਾਫ਼ ਕਰ ਸਕਦੇ ਜੀ। ਤੇ ਜੇ ਤੁਹਾਨੂੰ ਲੱਗਦਾ ਕਿ ਵਿੰਡੋ ਜ਼ਿਆਦਾ ਗੰਦੀ ਹੋ ਗਈ, ਕਿਉਂਕਿ ਬਾਹਰ ਵਾਲੀ ਸਾਈਡ ਕਈ ਵਾਰ ਹੁੰਦੀ ਹੈ ਨਾ, ਜ਼ਿਆਦਾ ਗੰਦੀ ਹੋ ਗਈ, ਤੇ ਤੁਹਾਨੂੰ ਇੱਕ ਟ੍ਰਿਕ ਹੋਰ ਦੱਸਦੀ ਹਾਂ, ਉਹਦੇ ਨਾਲ ਬਿਲਕੁਲ ਸਾਫ਼ ਹੋ ਜਾਏਗਾ। ਠੀਕ ਹੈ ਜੀ, ਤੁਸੀਂ ਸਭ ਤੋਂ ਪਹਿਲਾਂ ਇਹ ਵਾਲੀ ਟ੍ਰਿਕ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਟਾਈਮ ਨਹੀਂ ਲੱਗਦਾ ਹੈਗਾ, 2 ਮਿੰਟ ਹੀ ਲੱਗਦੇ ਬਸ। ਪਾਣੀ ਦੇ ਵਿੱਚ ਘੋਲੋ ਸੋਡੇ ਨੂੰ, ਬੇਕਿੰਗ ਪਾਊਡਰ ਨੂੰ ਵੀ ਘੋਲ ਸਕਦੇ ਹੋ। ਜੇ ਤੁਹਾਡੇ ਕੋਲ ਬੇਕਿੰਗ ਪਾਊਡਰ ਨਹੀਂ ਹੈਗਾ, ਸੋਡਾ ਤੁਸੀਂ ਉਹ ਵੀ ਲੈ ਸਕਦੇ ਹੋ। ਠੀਕ ਹੈ ਜੀ, ਤੇ ਬਸ ਪਾਣੀ ਦੇ ਵਿੱਚ ਘੋਲ ਕੇ ਲਗਾ ਕੇ ਤੁਸੀਂ ਦੇਖੋ, ਆਪਾਂ ਸਟਾਰਟਿੰਗ ਤੇ ਆਪਣੀ ਵੀਡੀਓ 'ਚ ਦੇਖਿਓ ਆਪਣਾ ਸ਼ੀਸ਼ਾ ਕਿੰਨਾ ਗੰਦਾ ਸੀਗਾ। ਅਸੀਂ ਇੱਕਦਮ ਇਹ ਸ਼ੀਸ਼ੇ ਨੂੰ ਸਾਫ਼ ਕਰਤਾ ਤੇ ਜਿੱਥੇ ਉਹ ਇੱਥੇ ਸਾਫ਼ ਕਰ ਲਿਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਆ ਸਾਡਾ ਸ਼ੀਸ਼ਾ ਜਿਹੜਾ ਇੱਕਦਮ ਚਮਕਾਂ ਮਾਰਨ ਲੱਗ ਗਿਆ, ਬਿਲਕੁਲ ਸਾਡਾ ਸ਼ੀਸ਼ਾ ਜਿਹੜਾ ਕਲੀਨ ਹੋ ਗਿਆ, ਇੱਕ ਵੀ ਦਾਗ ਨਹੀਂ ਰਹਿ ਗਿਆ। ਤੇ ਜੇ ਤੁਹਾਨੂੰ ਲੱਗਦਾ ਆ ਕਿ ਇਹ ਟ੍ਰਿਕ ਕਰਨ ਤੋਂ ਬਾਅਦ ਕੋਈ ਨਾ ਕੋਈ ਜਿੱਦੀ ਦਾਗ ਪਏ ਹੋਏ ਨੇ, ਕਿਉਂਕਿ ਇਹ ਸ਼ੀਸ਼ਾ ਅੰਦਰ ਲੱਗਾ ਹੋਇਆ ਹਨਾ, ਤੇ ਸਾਡੇ ਕਈ ਵਾਰ ਸ਼ੀਸ਼ੇ ਬਾਹਰ ਲੱਗੇ ਹੁੰਦੇ ਨੇ, ਤੇ ਜੇ ਤੁਹਾਨੂੰ ਲੱਗਦਾ ਆ ਕਿ ਇਹ ਟ੍ਰਿਕ ਦੇ ਨਾਲ ਕੁਝ ਫਰਕ ਪਿਆ ਤੇ ਕੁਝ ਨਹੀਂ ਪੈਂਦਾ ਪਿਆ, ਦਾਗ ਹੈਗੇ ਨੇ, ਤੇ ਤੁਹਾਨੂੰ ਮੈਂ ਅਗਲੀ ਟ੍ਰਿਕ ਵੀ ਦੱਸਦੀ ਹਾਂ। ਠੀਕ ਹੈ ਜੀ, ਉਹ ਵੀ ਬਹੁਤ ਸੌਖੀ ਆ, ਦੋ ਦੱਸਾਂਗੀ ਤੇ ਜਲਦੀ ਜਲਦੀ ਦੱਸਦੀ ਹਾਂ ਕਿਉਂਕਿ ਵੀਡੀਓ ਨੂੰ ਆਪਾਂ ਜ਼ਿਆਦਾ ਲੰਬਾ ਨਹੀਂ ਕਰਾਂਗੇ। ਤੇ ਦੂਸਰੀ ਟ੍ਰਿਕ ਹੈਗੀ ਆ ਸਾਡੇ ਕੋਲ ਸਿਰਕਾ। ਇਹ ਆ ਜੀ ਚਿੱਟਾ ਸਿਰਕਾ, ਜਿਹੜਾ ਅਸੀਂ ਨਿਊਡਲਸ ਵਗੈਰਾ ਹਨਾ ਬਣਾਉਂਦੇ ਆ ਜਦੋਂ ਤੇ ਵਰਤੋਂ ਕਰੀਦੀ ਆ, ਇਹ ਉਹ ਵਾਲਾ ਚਿੱਟਾ ਸਿਰਕਾ ਆ। ਠੀਕ ਹੈ ਜੀ, ਤੇ ਤੁਸੀਂ ਇਹ ਵਾਲਾ ਚਿੱਟਾ ਸਿਰਕਾ ਇਹੀ ਕੌਲੀ ਦੇ ਵਿੱਚ ਫਿਰ ਪਾ ਲੈਣਾ ਆ ਤੇ ਇਹਦੇ ਵਿੱਚ ਤੁਸੀਂ ਕੁਛ ਨਹੀਂ ਮਿਲਾਉਣਾ, ਸਿਰਫ ਪਾਣੀ। ਜਿੱਦਾਂ ਅਸੀਂ ਬੇਕਿੰਗ ਪਾਊਡਰ ਦੇ ਵਿੱਚ ਸਿਰਫ ਪਾਣੀ ਮਿਲਾਇਆ ਸੀ ਨਾ, ਤੇ ਉਸੇ ਤਰ੍ਹਾਂ ਹੀ ਆਪਾਂ ਸਿਰਕੇ ਦੇ ਵਿੱਚ ਵੀ ਥੋੜ੍ਹਾ ਜਿਹਾ ਪਾਣੀ ਮਿਲਾ ਲੈਣਾ ਆ ਤੇ ਆਪਾਂ ਉਹਨੂੰ ਲਗਾਵਾਂਗੇ। ਠੀਕ ਹੈ ਜੀ, ਇਹ ਇੱਕ ਟ੍ਰਿਕ ਹੈ ਸਾਡੀ, ਮੈਂ ਤੁਹਾਨੂੰ ਲਗਾ ਕੇ ਵੀ ਦਿਖਾ ਦਿੰਦੀ। ਹਾਂਜੀ ਜੀ, ਤੇ ਮੈਂ ਇਹੀ ਕੌਲੀ ਦੇ ਵਿੱਚ ਸਿਰਕਾ ਪਾ ਲਿਆ। ਸਿਰਕਾ ਪਾਇਆ ਜੀ ਮੈਂ ਚਮਚ ਡੇਢ ਚਮਚ ਦੇ ਵਿੱਚ ਚਮਚ ਡੇਢ ਚਮਚੀ ਪਾਣੀ ਦਾ ਪਾ ਲਿਆ, ਕਿਉਂਕਿ ਸ਼ੀਸ਼ਾ ਜ਼ਿਆਦਾ ਵੱਡਾ ਨਹੀਂ ਆਪਣਾ। ਤੇ ਜੇ ਤੁਹਾਡੇ ਜ਼ਿਆਦਾ ਆ ਸ਼ੀਸ਼ਾ, ਜਿਵੇਂ ਗਰਿੱਲਾਂ ਦੇ ਉੱਪਰ ਵੀ ਲੱਗਿਆ ਹੁੰਦਾ ਹਨਾ, ਛੱਤ ਤੇ ਵੀ ਕਈਆਂ ਦੇ ਸ਼ੀਸ਼ਾ ਲੱਗਿਆ ਹੁੰਦਾ, ਤੇ ਮਤਲਬ ਹੁਣ ਜਿਸ ਤਰ੍ਹਾਂ ਤੁਸੀਂ ਆਪਣੇ ਸ਼ੀਸ਼ਿਆਂ ਦੇ ਹਿਸਾਬ ਨਾਲ ਇਸ ਘੋਲ ਨੂੰ ਲੈ ਲੈਣਾ ਹੈ। ਠੀਕ ਹੈ ਜੀ, ਤੇ ਜਿਵੇਂ ਆਪਣੇ ਅਲਮਾਰੀ ਦੇ ਸ਼ੀਸ਼ੇ ਹੈ ਹਨਾ, ਆਪਣੀ ਅਲਮਾਰੀ ਦੇ ਵਿੱਚ ਵੀ ਸ਼ੀਸ਼ਾ ਲੱਗਿਆ ਹੁੰਦਾ, ਆਪਣਾ ਡਰੈਸਿੰਗ ਟੇਬਲ ਆ, ਤੇ ਉਹਨਾਂ ਸ਼ੀਸ਼ਿਆਂ ਨੂੰ ਵੀ ਤੁਸੀਂ ਚਮਕਾ ਸਕਦੇ ਹੋ। ਹੁਣ ਮੈਂ ਸਿਰਕਾ ਤੇ ਪਾਣੀ ਲੈ ਲਿਆ, ਇਸ ਘੋਲ ਨੂੰ ਵੀ ਮੈਂ ਇਸ ਤਰ੍ਹਾਂ ਅਪਲਾਈ ਕਰ ਦਾਂਗੀ। ਉਵੇਂ ਇੱਕ ਕਾਟਨ ਦਾ ਲਿਆ ਹੋਇਆ ਮੈਂ ਇੰਨਾ ਧਿਆਨ, ਕਿਉਂਕਿ ਕਾਟਨ ਦੀ ਹੀ ਤੁਸੀਂ ਛੋਟੀ ਜਿਹੀ ਟਾਕੀ ਲੈਣੀ ਆ, ਕੋਈ ਸਿਲਕ ਦੀ, ਕਰੇਪ ਦੇ, ਐਵੇਂ ਦੇ ਫੈਬਰਿਕ ਦੀ ਨਾ ਲਿਓ, ਕਿਉਂਕਿ ਉਹਦੇ ਨਾਲ ਸਾਫ਼ ਜਿਹੜਾ ਸ਼ੀਸ਼ਾ ਆਪਣਾ ਨਹੀਂ ਹੁੰਦਾ। ਇਸ ਤਰ੍ਹਾਂ ਕਾਟਨ ਦਾ ਲੈਣਾ ਤੇ ਜਿਹਦੇ ਨਾਲ ਤੁਸੀਂ ਸਾਫ਼ ਕਰਦੇ ਹੋ ਉਹ ਵੀ ਕੱਪੜਾ ਤੁਸੀਂ ਸੌਫਟ ਜਿਹਾ ਹੀ ਲੈਣਾ ਆ। ਠੀਕ ਹੈ ਜੀ, ਤੇ ਇੱਕ ਚੀਜ਼ ਹੋਰ ਇਹਦੇ ਪਲੀਜ਼, ਜਿੱਦਾਂ ਆਪਾਂ ਸਾਡੇ ਕੋਲ ਸਕਰਬ ਹੁੰਦਾ ਭਾਂਡੇ ਸਾਫ਼ ਕਰਨ ਵਾਲਾ ਨਾ, ਨਾਲ ਬਿਲਕੁਲ ਨਾ ਇਹਨੂੰ ਸਾਫ਼ ਕਰਿਓ, ਨਹੀਂ ਤੇ ਸ਼ੀਸ਼ੇ ਤੇ ਬਹੁਤ ਜ਼ਿਆਦਾ ਝਰੀਟਾਂ ਜਿਹੜੀਆਂ ਉਹ ਪੈ ਜਾਣਗੀਆਂ ਤੇ ਸ਼ੀਸ਼ਾ ਖਰਾਬ ਹੋ ਜਾਊਗਾ। ਬਸ ਇਵੇਂ ਦੀ ਚੀਜ਼ ਹੀ ਇਸਤੇਮਾਲ ਕਰਨੀ ਹੈ ਤੁਸੀਂ ਜਦੋਂ ਵੀ ਇਹਨੂੰ ਅਪਲਾਈ ਕਰਨਾ ਹੈ, ਕਿ ਕਾਟਨ ਦੇ ਕੱਪੜੇ ਦੇ ਨਾਲ ਹੀ ਕੀਤਾ ਜਾਵੇ। ਠੀਕ ਹੈ ਜੀ, ਠੀਕ ਹੈ ਜੀ, ਅਗਲੀ ਟ੍ਰਿਕ ਸਾਡੀ ਇਹ ਆ ਤੇ ਇਸ ਤੋਂ ਵੀ ਸੌਖੀ ਟ੍ਰਿਕ ਤੁਹਾਨੂੰ ਮੈਂ ਦੱਸਦੀ ਆ, ਨਾ ਕੁਝ ਘੋਲਣਾ ਤੇ ਨਾ ਕੁਝ ਕਰਨਾ। ਸਭ ਤੋਂ ਤੀਸਰੇ ਨੰਬਰ ਤੇ ਜਿਹੜੀ ਟ੍ਰਿਕ ਆ, ਉਹ ਸਭ ਤੋਂ ਬੈਸਟ ਵੀ ਆ ਔਰ ਬਹੁਤ ਜ਼ਿਆਦਾ ਸੌਖੀ ਆ। ਉਹਦੇ ਵਾਸਤੇ ਤੁਹਾਨੂੰ ਕੁਝ ਨਹੀਂ ਘੋਲਣਾ ਪੈਣਾ, ਉਹ ਵੀ ਤੁਹਾਨੂੰ ਮੈਂ ਦੱਸਦੀ ਆ। ਪਹਿਲਾਂ ਇਹ ਵਾਲੀ ਕਰ ਲਈਏ, ਫਿਰ ਤੁਹਾਨੂੰ ਮੈਂ ਉਹ ਵੀ ਦੱਸਦੀ ਆ। ਤੇ ਫਿਰ ਤੋਂ ਹੁਣ ਮੈਂ ਇਹਨੂੰ ਸਾਫ਼ ਕਰਾਂਗੀ ਸਿਰਫ ਸੁੱਕੇ ਵਾਲੇ ਬੰਨੇ, ਠੀਕ ਹੈ ਜੀ, ਗਿੱਲਾ ਨਹੀਂ ਕੀਤਾ ਹੋਇਆ, ਸਿਰਫ ਸੁੱਕੇ ਵਾਲੇ ਬੰਨੇ ਵੀ ਆਪਾਂ ਸਾਫ਼ ਕਰ ਦਾਂਗੇ। ਤੇ ਸਿਰਕੇ ਦੇ ਨਾਲ ਵੀ ਸਾਡਾ ਜਿਹੜਾ ਸ਼ੀਸ਼ਾ ਆ, ਉਹ ਬਹੁਤ ਜ਼ਿਆਦਾ ਸਾਫ਼ ਹੋ ਜਾਂਦਾ ਤੇ ਜਿਹੜੇ ਬਾਅਦ ਵਿੱਚ ਚਿੱਟੇ ਚਿੱਟੇ ਨਿਸ਼ਾਨ ਪੈ ਜਾਂਦੇ ਨਾ ਸ਼ੀਸ਼ੇ ਉੱਪਰ, ਉਹ ਨਹੀਂ ਪੈਂਦੇ ਹੈਗੇ, ਇੱਕਦਮ ਸਾਫ਼ ਹੀ ਰਹਿੰਦਾ। ਠੀਕ ਹੈ ਜੀ। ਤੇ ਜਿਹੜੀ ਆਪਾਂ ਤੀਸਰੇ ਨੰਬਰ ਤੇ ਤੁਹਾਡੇ ਨਾਲ ਟ੍ਰਿਕ ਮੈਂ ਸ਼ੇਅਰ ਕਰਨ ਲੱਗੀ ਆ, ਉਹ ਬਹੁਤ ਜ਼ਿਆਦਾ ਸੌਖੀ ਆ, ਬਹੁਤ ਜ਼ਿਆਦਾ ਯੂਜ਼ਫੁਲ ਆ ਔਰ ਕਾਫੀ ਭੈਣ ਭਰਾਵਾਂ ਨੂੰ ਉਸ ਟ੍ਰਿਕ ਬਾਰੇ ਸ਼ਾਇਦ ਪਤਾ ਵੀ ਹੋਵੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਜਿਹੜੇ ਉਸ ਟ੍ਰਿਕ ਦੇ ਨਾਲ ਆਪਣੇ ਸ਼ੀਸ਼ੇ ਸਾਫ਼ ਕਰਦੇ ਨੇ, ਕਿਉਂਕਿ ਹੁਣ ਦੀਵਾਲੀ ਆ ਰਹੀ ਆ ਤੇ ਲਾਈਟਾਂ ਵਗੈਰਾ ਪਾਉਣੀਆਂ ਨੇ ਸਾਰਿਆਂ ਨੇ ਨਾ, ਤੇ ਸ਼ੀਸ਼ੇ ਵੀ ਚਮਕਦੇ ਹੀ ਹੋਣੇ ਚਾਹੀਦੇ ਤੇ ਇਸ ਟ੍ਰਿਕ ਦੇ ਨਾਲ ਕਰਿਓ। ਇਹ ਬਹੁਤ ਪਿਆਰੀ ਟ੍ਰਿਕ ਆ ਤੇ ਕੋਈ ਟਾਈਮ ਨਹੀਂ ਲੱਗਦਾ, ਬਸ 2-4 ਮਿੰਟ ਦੇ ਵਿੱਚ ਹੀ ਤੁਹਾਡਾ ਸ਼ੀਸ਼ਾ ਇੱਕਦਮ ਸਾਫ਼ ਹੋ ਜਾਂਦਾ। ਠੀਕ ਹੈ ਜੀ, ਬਿਲਕੁਲ ਲਾਈਵ ਰਿਜ਼ਲਟ ਤੁਹਾਡੇ ਸਾਹਮਣੇ ਆ ਤੇ ਬਹੁਤ ਕਮਾਲ ਦੀ ਟ੍ਰਿਕ ਆ। ਸਿਰਫ ਬੇਕਿੰਗ ਪਾਊਡਰ ਦੇ ਵਿੱਚ ਪਾਣੀ ਪਾਇਆ ਪਹਿਲੀ ਟ੍ਰਿਕ, ਦੂਸਰੀ ਹੈਗੀ ਸਿਰਕੇ ਦੇ ਵਿੱਚ ਪਾਣੀ ਪਾਇਆ ਤੇ ਤੀਸਰੀ ਟ੍ਰਿਕ ਤੁਹਾਨੂੰ ਮੈਂ ਦੱਸਦੀ ਆ, ਬਹੁਤ ਕਮਾਲ ਦੀ ਆ। ਤੇ ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਸਾਡਾ ਸ਼ੀਸ਼ਾ ਸਾਫ਼ ਹੋ ਗਿਆ। ਤੇ ਤੀਸਰੀ ਟ੍ਰਿਕ ਸਾਡੀ ਹੈਗੀ ਆ ਜੀ ਆਲੂ। ਇਹ ਬਹੁਤ ਕਮਾਲ ਦੀ ਟ੍ਰਿਕ ਆ। ਇਹ ਟ੍ਰਿਕ ਨਾ ਮੈਨੂੰ ਮੇਰੇ ਹਸਬੈਂਡ ਨੇ ਦੱਸੀ ਸੀਗੀ। ਉਹ ਦੱਸਦੇ ਸੀ ਕਿ ਜਦੋਂ ਅਸੀਂ ਗੱਡੀ ਦੀ ਡਰਾਈਵਿੰਗ ਕਰਦੇ ਆ ਤੇ ਕਹਿੰਦੇ ਜਦੋਂ ਮੂਹਰਲਾ ਸ਼ੀਸ਼ਾ, ਸਾਹਮਣੇ ਵਾਲਾ ਸ਼ੀਸ਼ਾ ਜਿਹੜਾ ਆ, ਉਹ ਗੰਦਾ ਹੋ ਜਾਂਦਾ ਤੇ ਉਹ ਕਈ ਵਾਰ ਅਕਸਰ ਹੀ ਮੈਨੂੰ ਕਹਿੰਦੇ ਹੁੰਦੇ ਕਿ ਆਲੂ ਕੱਟ ਕੇ ਫੜਾਈਂ। ਤੇ ਮੈਂ ਕਹਿੰਦੀ ਨਹੀਂ ਕੀ ਕਰਨਾ, ਤੇ ਕਹਿੰਦੇ ਹੁੰਦੇ ਸ਼ੀਸ਼ੇ ਦੇ ਉੱਪਰ ਰਗੜਨਾ, ਕਿਉਂਕਿ ਇਹਦੇ ਨਾਲ ਕਹਿੰਦੇ ਆ ਕਿ ਸ਼ੀਸ਼ਾ ਇੱਕਦਮ ਗੱਡੀ ਦਾ ਸਾਫ਼ ਹੋ ਜਾਂਦਾ। ਤੇ ਇੱਕ ਨਾ ਵੀਰ ਜੀ ਦਾ ਕਿ ਜਾਂ ਭੈਣ ਜੀ ਸੀਗੇ, ਉਹਨਾਂ ਦਾ ਵੀ ਮੈਨੂੰ ਕਮੈਂਟ ਆਇਆ, ਉਹ ਹੋਰ ਵੀ ਮੇਰੀਆਂ ਵੀਡੀਓਜ਼ ਤੇ ਕਮੈਂਟ ਕਰਦੇ ਨੇ। ਤੇ ਕੱਲ ਉਹਨਾਂ ਨੇ ਕਮੈਂਟ ਕੀਤਾ ਸੀਗਾ ਕਿ ਇੱਕ ਭੈਣ ਨੇ ਪੁੱਛਿਆ ਸੀਗਾ ਸ਼ੀਸ਼ਾ ਸਾਫ਼ ਕਰਨ ਵਾਸਤੇ ਦੱਸੋ, ਤੇ ਉਹਨਾਂ ਨੇ ਕਮੈਂਟ ਕੀਤਾ ਸੀਗਾ ਕਿ ਆਲੂ ਦੀ ਹੈਲਪ ਨਾਲ ਤੁਸੀਂ ਕਰ ਸਕਦੇ ਹੋ। ਤੇ ਉਹਨਾਂ ਦਾ ਮੈਸੇਜ ਦੇਖ ਕੇ ਨਾ ਮੈਂ ਆਪਣੇ ਹਸਬੈਂਡ ਨੂੰ ਬੋਲਿਆ, ਮੈਂ ਕਿਹਾ ਇਹ ਵੀ ਮੈਨੂੰ ਲੱਗਦਾ ਤੁਹਾਡੇ ਵਾਂਗੂ ਆਪਣੀ ਗੱਡੀ ਦਾ ਸ਼ੀਸ਼ਾ ਜਿਹੜਾ ਆਲੂ ਦੇ ਨਾਲ ਹੀ ਸਾਫ਼ ਕਰਦੇ ਨੇ, ਤੇ ਕਿਉਂ ਨਾ ਸਾਰੇ ਕਹਿ ਰਹੇ ਨੇ ਤੇ ਅਸੀਂ ਵੀ ਇਸਤੇਮਾਲ ਕਰਕੇ ਵੇਖਦੇ ਹਾਂ। ਗੱਡੀ ਦਾ ਸ਼ੀਸ਼ਾ ਤੇ ਮੈਂ ਦੇਖਿਆ ਬੜੀ ਵਾਰ ਕਿ ਚਮਕ ਜਾਂਦਾ ਹੈ, ਤੇ ਇਹ ਲਾਜ਼ਮੀ ਜਿਹੀ ਗੱਲ ਹੈ ਕਿ ਇਹ ਵੀ ਚਮਕੇਗਾ ਕਿਉਂਕਿ ਇਹ ਵੀ ਸ਼ੀਸ਼ਾ ਹੀ ਹੈ। ਤੇ ਬਸ ਇਸ ਤਰ੍ਹਾਂ ਲਗਾ ਦਿੰਦੇ ਹੁੰਦੇ ਆ। ਪਰ ਮੈਂ ਜਿਹੜੇ ਸ਼ੀਸ਼ੇ ਆ ਉਹ ਇਸ ਤਰ੍ਹਾਂ ਹੀ ਸਾਫ਼ ਕਰਦੀ ਆ ਬੇਕਿੰਗ ਪਾਊਡਰ ਤੇ ਸਿਰਕੇ ਦੇ ਨਾਲ। ਹਾਂਜੀ, ਇਹ ਵੀ ਟ੍ਰਿਕ ਕਾਮਯਾਬ ਆ। ਪਰ ਇੱਕ ਗੱਲ ਮੈਂ ਜ਼ਰੂਰ ਇੱਥੇ ਕਹੂੰਗੀ ਕਿ ਤੁਸੀਂ ਨਾ ਇੱਕ ਵਾਰੀ ਬੇਕਿੰਗ ਪਾਊਡਰ ਵਾਲਾ ਜਾਂ ਸਿਰਕੇ ਵਾਲਾ ਜ਼ਰੂਰ ਕਰ ਲਿਓ ਪਹਿਲਾਂ, ਤਾਂ ਜੋ ਸ਼ੀਸ਼ੇ ਦੇ ਜਿਹੜੇ ਦਾਗ ਨਾ ਉਹ ਇੱਕ ਵਾਰੀ ਨਿਕਲ ਜਾਣ। ਦੇਖ ਸਕਦੇ ਹੋ ਕਿ ਸ਼ੀਸ਼ਾ ਕਿੰਨਾ ਜ਼ਿਆਦਾ ਸਾਫ਼ ਹੋ ਰਿਹਾ। ਤੇ ਜੇ ਤੁਹਾਨੂੰ ਸਾਡੀਆਂ ਇਹ ਟ੍ਰਿਕ ਵਧੀਆ ਲੱਗਦੀਆਂ ਨੇ ਤੇ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਹੋਰ ਵੀ ਭੈਣਾਂ ਦੀ ਸਪੋਰਟ ਹੋ ਸਕੇ। ਤੇ ਛੋਟੇ ਛੋਟੇ ਟਿਪਸ ਦੇ ਨਾਲ ਸਾਡੇ ਵੱਡੇ ਵੱਡੇ ਕੰਮ ਹੋ ਜਾਣ, ਕਿਉਂਕਿ ਹੁਣ ਇਹ ਵੀ ਸ਼ੀਸ਼ਾ ਹੋ ਗਿਆ, ਅਲਮਾਰੀ ਦਾ ਵੀ ਹੋ ਜਾਊਗਾ, ਡਰਾਇੰਗ ਰੂਮ ਦੇ ਵਿੱਚ ਟੇਬਲ ਦਾ ਸ਼ੀਸ਼ਾ ਹੈ, ਉਹ ਵੀ ਆਪਾਂ ਕਰਾਂਗੇ। ਉੱਪਰ ਜਿੱਦਾਂ ਉੱਪਰ ਸ਼ੀਸ਼ੇ ਲੱਗੇ ਹੁੰਦੇ ਆ, ਗ੍ਰਿਲ ਨੂੰ ਲੱਗੇ ਹੁੰਦੇ ਆ, ਤੇ ਉਹ ਵੀ ਸਾਫ਼ ਹੋ ਜਾਣਗੇ। ਦੇਖੋ, ਐਡੀ ਛੋਟੀ ਜਿਹੀ ਟ੍ਰਿਕ ਦੇ ਨਾਲ ਘਰ ਦੇ ਸਾਰੇ ਸ਼ੀਸ਼ੇ ਸਾਫ਼ ਹੋ ਗਏ ਤੇ ਦੀਵਾਲੀ ਤੇ ਕਿੰਨੀ ਹੈਲਪ ਹੋ ਜਾਣੀ ਆ ਭੈਣਾਂ ਦੀ, ਹਨਾ? ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਮੈਨੂੰ ਬਹੁਤ ਵਧੀਆ ਲੱਗਦਾ ਆ ਕਿ ਤੁਸੀਂ ਬੜੀ ਪਿਆਰੀ ਸੋਚ ਦੇ ਮਾਲਕ ਹੋ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਅੱਜ ਵਾਲੀ ਟ੍ਰਿਕ ਜਿਹੜੀ ਹੈ, ਬਹੁਤ ਜ਼ਿਆਦਾ ਡਿਮਾਂਡ ਸੀ ਭੈਣਾਂ ਦੀ ਤੇ ਮੈਂ ਅੱਜ ਇਹ ਵੀਡੀਓ ਜਿਹੜੀ ਤਾਂ ਹੀ ਬਣਾਈ ਆ। ਤੇ ਪਲੀਜ਼ ਸਾਡੀ ਇਸ ਵੀਡੀਓ ਨੂੰ ਵੀ ਜ਼ਰੂਰ ਪਿਆਰ ਦਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸੋਹਣਾ ਜਿਹਾ ਕਮੈਂਟ ਕਰਿਓ ਤੇ ਆਪਾਂ ਹੋਰ ਕਿਹੜੀ ਵੀਡੀਓ ਬਣਾ ਸਕਦੇ ਹਾਂ ਅਗਲੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਜਿਹੜੀ ਮੇਰੀਆਂ ਭੈਣਾਂ ਨੇ ਕਮੈਂਟ ਕੀਤੇ ਹੋਏ ਆ ਨਾ ਵੀ ਆਹ ਵਾਲੀ ਵੀਡੀਓ ਬਣਾਓ, ਆਹ ਵਾਲੀ, ਤੇ ਆਪਾਂ ਹੌਲੀ ਹੌਲੀ ਸਾਰਿਆਂ ਦੀ ਉਹ ਕਮੈਂਟ ਜਿਹੜੇ ਆ ਜ਼ਰੂਰ ਪੂਰੇ ਕਰਾਂਗੇ ਤੇ ਜ਼ਰੂਰ ਉਸ ਟੌਪਿਕ ਤੇ ਮੈਂ ਵੀਡੀਓ ਬਣਾਵਾਂਗੀ। ਤੇ ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣ ਤੇ ਤੁਸੀਂ ਮੇਰੇ ਚੈਨਲ ਨੂੰ ਇਦਾਂ ਹੀ ਸਪੋਰਟ ਕਰਦੇ ਰਹੋ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।